ਬੀਤੇ ਦਿਨੀ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਤਾਂ ਕਈ ਥਾਵਾਂ ਦੇ ਉੱਤੇ ਜਿੱਥੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਤਾਂ ਕਈ ਥਾਵਾਂ ਦੇ ਉੱਤੇ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜੀਆਂ ਕਿ ਵੋਟਾਂ ਲੋਕਾਂ ਦੇ ਵੱਲੋਂ ਪਾਈਆਂ ਗਈਆਂ। ਲੋਕਾਂ ਦੇ ਵਿੱਚ ਵੀ ਵੋਟਾਂ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਸ਼ਾਮ ਨੂੰ ਚੋਣ ਨਤੀਜੇ ਐਲਾਨੇ ਗਏ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵੱਡੇ ਪੱਧਰ ਤੇ ਜਿਹੜੀ ਬਾਜੀ ਮਾਰੀ ਗਈ ਹੈ, ਜਿਸ ਨੂੰ ਲੈ ਕੇ ਵਿਧਾਇਕਾ ਇੰਦਰਜੀਤ ਕੌਰ ਮਾਨ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਤੇ ਸੰਦੀਪ ਪਾਠਕ, ਪੰਜਾਬ ਪ੍ਰਧਾਨ ਅਮਿਤ ਅਰੋੜਾ ਨੂੰ ਲੈ ਕੇ ਲਿਖਦੇ ਹੋਏ ਕਿਹਾ ਕਿ ਇਹਨਾਂ ਦੀ ਰਹਿਨੁਮਾਈ ਹੇਠ ਨਗਰ ਕੌਂਸਲ ਬਿਲਗਾ ਤੋਂ ਲੋਕਾਂ ਦੇ ਵਿਸ਼ਵਾਸ ਅਤੇ ਸੁਨੇਹਾ ਦਾ ਸਾਥ ਜਿਹੜਾ ਕਿ ਆਇਆ ਤੇ ਭਰੋਸਾ ਕਾਇਮ ਕਰਦਿਆਂ ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਐਸਪੀ ਅਤੇ ਸੀਪੀਆਈ ਦੇ ਗੱਠਜੋੜ ਨੂੰ ਮਾਤ ਦੇ ਕੇ ਅੱਠ ਵਾਰਡ ਨੰਬਰ ਇੱਕ, ਦੋ, ਤਿੰਨ, ਚਾਰ, ਛੇ, ਸੱਤ, ਬਾਰਾਂ ਤੇ ਤੇਰਾਂ ਸੀਟਾਂ ਤੇ ਜਿੱਤ ਦਾ ਝੰਡਾ ਬੁਲੰਦ ਕੀਤਾ। ਇੰਦਰਜੀਤ ਕੌਰ ਮਾਨ ਨੇ ਇਸ ਗੱਲ ਦੇ ਉੱਤੇ ਕਾਫੀ ਖੁਸ਼ੀ ਜ਼ਾਹਿਰ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਵਾਰਡ ਨੰਬਰ ਚਾਰ ਤੋਂ ਆਜ਼ਾਦ ਉਮੀਦਵਾਰ ਸਾਥੀ ਵੱਲੋਂ ਵੀ ਜਿੱਤ ਦਰਜ ਕਰਕੇ ਆਪ ਦੇ ਹੱਕ ਦੇ ਵਿੱਚ ਨਿੱਤਰਨ ਦਾ ਐਲਾਨ ਕੀਤਾ, ਜਿਹਦੇ ਚੱਲਦੇ ਉਹਨਾਂ ਨੇ ਸਾਰੇ ਵੋਟਰ ਸਾਥੀਆਂ ਦਾ ਇੰਦਰਜੀਤ ਕੌਰ ਮਾਨ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਨੇ ਜੇਤੂ ਸਾਥੀਆਂ ਦਾ ਵੇਰਵਾ ਵੀ ਦਿੱਤਾ ਤੇ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਵੇਰਵਾ ਦਿੰਦੇ ਹੋਏ ਕਿਹਾ ਕਿ ਸ਼੍ਰੀਮਤੀ ਬਲਵੀਰ ਕੌਰ, ਸਰਦਾਰ ਗੁਰਨਾਮ ਸਿੰਘ ਜਾਖੂ, ਸ਼੍ਰੀਮਤੀ ਸਵੀਤਾ ਅਰੋੜਾ, ਸਰਦਾਰ ਲਖਵੀਰ ਸਿੰਘ, ਸਰਦਾਰ ਸੰਦੀਪ ਸਿੰਘ, ਸ਼੍ਰੀਮਤੀ ਕਿਰਨ ਬਾਲਾ, ਸਰਦਾਰ ਪਰਮਿੰਦਰ ਸਿੰਘ ਅਤੇ ਸ਼੍ਰੀਮਤੀ ਬਲਰਾਜ ਕੌਰ ਦੇ ਵੱਲੋਂ ਜਿੱਤ ਦਾ ਝੰਡਾ ਗੱਡਿਆ ਗਿਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਪਾਰਟੀ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ, ਜਿਹਦੇ ਚੱਲਦੇ ਇੰਦਰਜੀਤ ਕੌਰ ਮਾਨ ਦੇ ਵੱਲੋਂ ਵੀ ਪੋਸਟ ਸਾਂਝੀ ਕਰਦੇ ਹੋਏ ਸਭ ਦਾ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। Bureau report, Chankata news.
ਬੀਬੀ ਮਾਨ ਜੀ, ਅੱਜ ਤੁਸੀਂ ਅਹ, ਬਿਲਗੇ ਦੀ ਨਗਰ ਪੰਚਾਇਤ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਅਹ ਸਭ ਤੋਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਿ ਕੋਟਿ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਸ਼ੁਕਰਾਨਾ ਕਰਨਾ ਚਾਹੁੰਦੀ ਕਿ ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਜਿਹੜਾ ਉਹ ਸਾਡੇ ਤੇ ਰੱਖਿਆ ਤੇ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਦਿਲਾਈ ਆ, ਕਿਉਂਕਿ ਅਹ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਇਲੈਕਸ਼ਨ ਦਾ ਕਿਹੋ ਜਿਹਾ ਕ੍ਰਾਈਟੀਰੀਆ ਸੀ ਕਿ ਚਾਰ ਪਾਰਟੀਆਂ ਇਕੱਠੀਆਂ ਹੋ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਰਹੀਆਂ ਸੀ। ਤੇ ਇਸ ਵੱਡੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੇਗਾ ਔਰ ਉਹਦੇ ਨਾਲ ਅਸੀਂ ਬਿਲਗੇ ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ।
ਤੇ ਹੋਰ ਇੱਥੇ ਦੇ ਲੋਕਾਂ ਨੂੰ ਅਹ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇੱਥੇ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਸਭ ਦਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦਾ ਜੋ ਵੀ ਫੈਸਲਾ ਉਹਨਾਂ ਨੇ ਕੀਤਾ, ਜਿੱਥੇ ਕਿਤੇ ਸਾਡੇ ਕੈਂਡੀਡੇਟ ਨਹੀਂ ਵੀ ਜਿੱਤੇ, ਉੱਥੇ ਵੀ ਉਹਨਾਂ ਦਾ ਫੈਸਲਾ ਸਿਰ ਮੱਥੇ। ਜ਼ਰੂਰ ਸਾਡੇ ਵਿੱਚ ਕੋਈ ਨਾ ਕੋਈ ਕਮੀ ਰਹੀ ਹੋਏਗੀ ਕਿ ਜਿੱਥੇ ਸਾਡਾ ਕੈਂਡੀਡੇਟ ਕੋਈ ਨਹੀਂ ਜਿੱਤ ਸਕਿਆ। ਮੈਂ ਆਪਣੇ ਸਾਰੇ ਨਾਗਰਿਕ ਸਾਹਿਬਾਨਾਂ ਨੂੰ, ਸਾਰੇ ਵੋਟਰ ਸਾਹਿਬਾਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ।
ਇਹਦੇ ਵਿੱਚ ਅਹ, ਵਿਰੋਧ ਸੀ ਇੱਕ ਅਹ, ਗੁਰਨਾਮ ਸਿੰਘ ਜੱਖੂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਅਹ ਉਹਦਾ ਜਵਾਬ ਜੱਖੂ ਵੀ ਦੇਗਾ ਔਰ ਇਸ ਜਿੱਤ ਨੇ ਉਹਦਾ ਜਵਾਬ ਆਪਣੇ ਆਪ ਦੇ ਦਿੱਤਾ ਹੋਇਆ ਔਰ ਲੋਕ ਜਵਾਬ ਦਿੰਦੇ ਹੁੰਦੇ ਆ ਇਹਨਾਂ ਚੀਜ਼ਾਂ ਦਾ, ਵੋਟਰ ਜਵਾਬ ਦਿੰਦੇ ਹੁੰਦੇ ਆ। ਉਹਨਾਂ ਨੇ ਬਖੂਬੀ ਜਵਾਬ ਇਹਦਾ ਦੇ ਦਿੱਤਾ, ਮੇਰੇ ਮੂੰਹੋਂ ਕਹਿਣ ਵਾਲੀ ਕੋਈ ਗੱਲ ਰਹੀ ਨਹੀਂ।
ਹਾਂਜੀ ਗੁਰਨਾਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਨਫ਼ਰਤ ਫੈਲਾਈ ਗਈ, ਕੋਈ ਜਾਤ ਦੇ ਆਧਾਰ ਤੇ ਰਾਜਨੀਤੀ ਕੀਤੀ ਗਈ, ਉਹਨਾਂ ਲੋਕਾਂ ਨੂੰ ਪਿੰਡ ਦੇ ਅ, ਇਸ ਵਸਿੰਦਿਆਂ ਨੇ, ਇਸ ਵੋਟਰਾਂ ਨੇ ਨਕਾਰਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਅ, ਇਸ ਗੱਲ ਤੋਂ ਉੱਪਰ ਪੱਧਰ ਤੇ ਉੱਠ ਕੇ ਰਾਜਨੀਤੀ ਕਰਨੀ ਚਾਹੀਦੀ ਆ। ਪਿੰਡ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਸਾਡੇ ਸਿਰ ਮੱਥੇ, ਜਿਹੜੀਆਂ ਸੀਟਾਂ ਸਾਨੂੰ ਆਈਆਂ ਉਹਨਾਂ ਦਾ ਵੀ ਸਾਰੇ ਵੋਟਰਾਂ ਦਾ ਧੰਨਵਾਦ। ਜਿੱਥੇ ਅਸੀਂ ਪਛੜ ਗਏ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਸਾਡੀ ਜਿਹੜੀ ਕਮੀ ਰਹੀ ਹੈ ਉਹ ਕਮੀ ਨੂੰ ਅਗਲੇ ਸਮੇਂ ਅਸੀਂ ਦੂਰ ਕਰਾਂਗੇ। ਇੱਥੇ ਬਿਲਗੇ ਦੇ ਲੋਕ ਜਿੱਤੇ ਨੇ, ਆਮ ਸਧਾਰਨ ਲੋਕ ਜਿੱਤੇ ਨੇ, ਧਨਾਢਾਂ ਦੇ ਕਿੰਗਰੇ ਢੱਠੇ ਨੇ, ਧਨਾਢ ਲੋਕ ਹਰੇ ਨੇ, ਜਿਨ੍ਹਾਂ ਦੇ ਕਰੈਕਟਰ ਦੇ ਉੱਤੇ ਦਾਗ ਉੱਠਦੇ ਸੀ, ਉਹਨਾਂ ਲੋਕਾਂ ਨੇ ਜਵਾਬ।
ਹਾਂਜੀ ਭਾਜੀ, ਹਾਂਜੀ ਕਾਊਂਟਰ ਸਾਹਿਬ, ਕਿਵੇਂ ਰਿਹਾ ਇਲੈਕਸ਼ਨ ਦਾ ਰਿਜ਼ਲਟ ਜੀ ਅੱਜ?
ਇਲੈਕਸ਼ਨ ਦਾ ਰਿਜ਼ਲਟ, ਅਸੀਂ ਪਹਿਲੀ ਵਾਰੀ ਚੋਣ ਮੈਦਾਨ 'ਚ ਆਏ ਸੀ ਪਰ ਅਸੀਂ ਬੇਅਸੂਲੇ ਗੱਠਜੋੜ ਨਹੀਂ ਕੀਤੇ ਜਿੱਦਾਂ ਬਾਕੀ ਪਾਰਟੀਆਂ ਨੇ ਕੀਤੇ ਆ।
ਜੀ, ਹੂੰ ਜੀ।
ਅਸੀਂ ਆਪਣੀ ਜ਼ਮੀਰ ਨੂੰ ਕਾਇਮ ਰੱਖਿਆ। ਅਸੀਂ ਮਜ਼ਦੂਰਾਂ ਦੇ ਵਿੱਚੋਂ ਇਹ ਮਜ਼ਦੂਰ ਨੂੰ, ਜਿਹੜਾ ਸਭ ਤੋਂ ਗਰੀਬ ਘਰ ਦਾ ਨੌਜਵਾਨ ਸੀ, ਇਹਨੂੰ ਖੜਾ ਕੀਤਾ ਔਰ ਨਰੋਲ ਬਗੈਰ ਕਿਸੇ ਲੈਣ ਦੇਣ ਤੋਂ ਇੱਕ ਸੌ ਤੇਰਾਂ ਵੋਟਾਂ ਅਸੀਂ ਲੈ ਕੇ ਗਏ ਆ।
ਹੂੰ ਹੂੰ
ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਆ, ਜਿਹੜਾ ਗੱਠ ਜੋੜਿਆ ਉਹ ਇੱਕ ਸੌ ਚੌਂਹਠ ਲੈ ਕੇ ਗਿਆ ਤੇ ਜਿਹੜਾ ਝਾੜੂ ਵਾਲੇ ਸੀ ਉਹ ਇੱਕ ਸੌ ਚੌਵੀ ਲੈ ਕੇ ਗਏ ਆ, ਜਿਹੜੇ ਬੀਐਸਪੀ ਤੋਂ ਵੱਖਰੇ ਹੋ ਕੇ ਖੜੇ ਸੀ ਉਹ ਸਤਵੰਜਾ ਲੈ ਕੇ ਗਏ ਆ।
ਹੂੰ ਓਕੇ।
ਇਸ ਕਰਕੇ ਅਸੀਂ ਸਮਝਦੇ ਆ ਵੀ ਸਾਡੀ ਜਿਹੜੀ ਜਿੱਤ ਹੋਈ ਆ। ਦੂਜੇ ਪਾਸੇ ਜਿਹੜਾ ਸਾਡਾ ਕਿਸਾਨੀ ਦੇ ਵਿੱਚੋਂ ਮੁੰਡਾ ਖੜਾ ਕੀਤਾ ਸੀ, ਉਹ ਸਾਡਾ ਜਿਹੜਾ ਜਿੱਤਿਆ ਆ, ਉਹਦਾ ਚੋਣ ਨਿਸ਼ਾਨ ਟਰੈਕਟਰ ਸੀ, ਲੱਕੀ ਜਿਹੜਾ ਚਾਰ ਨੰਬਰ ਵਾਰਡ ਚੋਂ, ਉਹ ਸਾਡਾ ਜਿੱਤਿਆ ਆ।
ਅੱਛਾ ਜੀ। ਚਾਰ ਨੰਬਰ ਵਾਰਡ ਦੇ ਵਿੱਚੋਂ। ਹੂੰ
ਇਸ ਕਰਕੇ ਅਸੀਂ ਕਿਸੇ ਨਾਲ ਬੇਅਸੂਲੇ ਗੱਠਜੋੜ ਨਹੀਂ ਕੀਤੇ।
ਜੀ।
ਅਸੀਂ ਸਮਝਦੇ ਹਾਂ ਵੀ ਅੱਜ ਅੱਜ ਵੀ ਜਿੱਤੇ ਆ ਔਰ ਅਸੀਂ ਕੱਲ ਵੀ ਜਿੱਤਾਂਗੇ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਸਾਡੀ ਬਹੁਤ ਵੱਡੀ ਨੌਜਵਾਨਾਂ ਨੇ ਜਿੰਨੀ ਕੁ ਮਿਹਨਤ ਕੀਤੀ ਆ, ਸਾਨੂੰ ਤੇ ਕਹਿੰਦੇ ਸੀ ਅੰਦਰ ਬੈਠੇ ਹੀ, ਮੈਨੂੰ ਤੇ ਨਹੀਂ ਕਿ ਤੰਗ ਕੀਤਾ ਵੀ ਤੁਹਾਡੀਆਂ ਸੱਤਰਾਂ ਤੋਂ ਵੋਟਾਂ ਨਹੀਂ ਵੱਧ ਸਕਦੀਆਂ, ਕੋਈ ਕਹਿੰਦਾ ਤੁਹਾਡੀਆਂ ਸੱਠਾਂ ਤੋਂ ਨਹੀਂ ਵੱਧ ਸਕਦੀਆਂ, ਪਰ ਇੱਕ ਸੌ ਤੇਰਾਂ ਲੋਕਾਂ ਨੇ ਸਾਨੂੰ ਬਿਨਾਂ ਨਸ਼ੇ ਤੋਂ, ਬਗੈਰ ਪੈਸੇ ਤੋਂ।
ਹੂੰ
ਕੋਈ ਬੰਦਾ ਕਹਿ ਦੇਵੇ ਕਿਸੇ ਨੂੰ ਮਤਲਬ ਨਸ਼ਾ ਜਾਂ ਮਤਲਬ ਹੋਰ ਕੋਈ ਜਾਂ ਪੈਸੇ ਵਾਲਾ ਕੰਮ ਕੀਤਾ ਹੋਵੇ, ਸਵਾਲ ਨਹੀਂ ਪੈਦਾ ਹੁੰਦਾ।
ਹੂੰ
ਇਹਨਾਂ ਲੋਕਾਂ ਨੇ ਲੱਖਾਂ ਰੁਪਏ ਲਾਏ ਆ ਤੇ ਬੋਤਲਾਂ ਦੇ ਤੁਹਾਡੇ ਸਾਹਮਣੇ ਦੇਖਿਆ ਹੋਣਾ ਵੀ ਸਾਡੇ ਪਾਸੇ ਕੱਲ ਇੱਕ ਮੁੰਡਾ ਨਸ਼ਾ ਪੀ ਕੇ ਮਰ ਗਿਆ ਜੀ।
ਮਤਲਬ ਨੌਜਵਾਨ ਪੁੱਤ ਕਿਸੇ ਦਾ ਮਤਲਬ ਨਸ਼ਿਆਂ ਦੇ ਵੋਟਾਂ ਨੇ ਮਾਰ ਦਿੱਤਾ। ਇਸ ਕਰਕੇ ਸਮਝਦੇ ਆ ਵੀ ਸਾਨੂੰ ਗਾਂਹ ਵੀ ਜਿਹੜਾ ਇਦਾਂ ਮਤਲਬ ਸਾਨੂੰ ਆਪਣੇ ਜੇ ਬੱਚੇ ਬਚਾਉਣੇ ਆ ਤਾਂ ਸਾਨੂੰ ਜਿਹੜਾ ਇਹ ਇਹਨਾਂ ਹਾਕਮਾਂ ਦੇ ਖਿਲਾਫ, ਜਿਹੜੇ ਨਸ਼ੇ ਵੰਡਦੇ ਆ, ਉਹਨਾਂ ਦੇ ਖਿਲਾਫ ਲੜਨਾ ਪਊਗਾ। ਨਹੀਂ ਤਾਂ ਸਾਡੇ ਬੱਚੇ ਜਿਹੜੇ ਅਸੀਂ ਇਹਨਾਂ ਦੇ ਮੂੰਹ ਹਾਲ ਦੇਖਦੇ ਰਹੇ ਤੇ ਇਦਾਂ ਹੀ ਮਰਦੇ ਰਹਿਣੇ ਆ। ਇਸ ਕਰਕੇ ਸਮਝਦੇ ਆ ਵੀ ਅਸੀਂ ਬੇਸੂਲੇ ਗੱਠਜੋੜ ਨਹੀਂ ਕੀਤੇ, ਅਸੀਂ ਜਿੱਤੇ ਆ। ਇਹ ਲੋਕ ਬੇਸੂਲੇ ਗੱਠਜੋੜ ਕੇ ਹਾਰੇ ਆ। ਧੰਨਵਾਦ।
Thank you ਜੀ।